ਹਾਂਜੀ ਦੋਸਤੋ, ਕਿਵੇਂ ਹੋ ਫਿਰ? ਆਸ ਕਰਦੇ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਠੀਕ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਲਓ ਵੀ ਦੋਸਤੋ, ਅੱਜ ਦੇ ਕਬੱਡੀ ਕੱਪਾਂ ਬਾਰੇ ਜਾਣਕਾਰੀ ਲੈ ਕੇ ਆਵਾਂਗੇ, ਕਿਉਂਕਿ ਅੱਜ ਟੌਪ ਦੇ ਕਬੱਡੀ ਕੱਪ ਹੋਣਾਗਾ ਆਸਟ੍ਰੇਲੀਆ ਦੇ ਵਿੱਚ। ਜੇਕਰ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਹਰ ਇੱਕ ਕਬੱਡੀ ਦੀ ਅਪਡੇਟ ਆਪਾਂ ਇਸ ਚੈਨਲ ਤੇ ਲੈ ਕੇ ਆਉਂਦੇ ਰਹਿਣਾਂਗੇ। ਲਓ ਜੀ, ਕਰੋ ਅੱਜ ਦਾ ਜਿਹੜਾ ਮੇਨ ਕਬੱਡੀ ਕੱਪ ਹੋਣਾ ਆਸਟ੍ਰੇਲੀਆ ਦੇ ਵਿੱਚ। ਅੱਜ ਆਸਟ੍ਰੇਲੀਆ ਦੇ ਸ਼ੈਪਰਟਨ ਸ਼ਹਿਰ ਦੇ ਵਿੱਚ ਸਿਰਾ ਹੋਣਾ, ਪਟਾਕੇ ਪੈਣੇ ਆ ਪੂਰੇ। ਟੀਮਾਂ ਸਾਰੀਆਂ ਸਿਰੇ ਦੀਆਂ ਬਣੀਆਂ ਹੋਈਆਂ ਨੇ। ਜੇਕਰ ਖਿਡਾਰੀਆਂ ਦੀ ਗੱਲ ਕਰੀਏ, ਅੱਜ ਪਾਲਾ, ਖੁਸ਼ੀ, ਸ਼ੀਲੂ, ਅੰਬਾ, ਬੁਲਟ ਖੀਰਾਂ ਵਾਲੀਆ, ਸਾਰੇ ਟੌਪ ਟੌਪ ਦੇ ਜਿੰਨੇ ਵੀ ਪੰਜਾਬ ਦੇ ਚੰਗੇ ਖਿਡਾਰੀ ਨੇ ਤਗੜੇ, ਸਾਰੇ ਸਟਾਰ ਅੱਜ ਖੇਡਣਗੇ ਅੱਡੋ ਅੱਡ ਟੀਮਾਂ ਦੇ ਵਿੱਚ। ਅੱਜ ਬੁਲਟਾਂ ਦੀ ਤੇ ਦਰਸ਼ਕਾਂ ਲਈ ਗੱਡੀਆਂ ਦੀ ਬਰਸਾਤਾਂ ਹੋਣੀਆਂ ਨੇ, ਕਿਉਂਕਿ ਦਰਸ਼ਕਾਂ ਨੂੰ ਅੱਜ ਪਰਚੀਆਂ ਦੇ ਵਿੱਚ ਬੁਲਟ ਤੇ ਗੱਡੀਆਂ ਕੱਢੀਆਂ ਜਾਣੀਆਂ ਨੇ। ਜੇਕਰ ਆਪਾਂ ਅਰਸ਼ ਚੋਹਲੇ ਦੀ ਗੱਲ ਕਰੀਏ ਤਾਂ ਅਰਸ਼ ਚੋਹਲੇ ਦੇ ਉੱਪਰ ਵੀ ਡਾਲਰਾਂ ਦੀ ਬਰਸਾਤ ਹੋਣੀ ਹੈ। ਚੋਟੀ ਚੋਟੀ ਦੇ ਖਿਡਾਰੀ ਪਹੁੰਚਣੇ ਤੇ ਟੌਪ ਟੌਪ ਦੀਆਂ ਟੀਮਾਂ ਬਣੀਆਂ ਹੋਈਆਂ ਨੇ। ਪਟਾਕੇ ਪੈਣੇ ਅੱਜ ਆਸਟ੍ਰੇਲੀਆ ਦੇ ਸ਼ੈਪਰਟਨ ਸ਼ਹਿਰ ਦੇ ਵਿੱਚ। ਲਾਈਵ ਲਗਭਗ ਹੁਣ ਚੱਲ ਹੀ ਰਿਹਾ ਹੈਗਾ, ਇਸ ਲਈ ਲਾਈਵ ਜ਼ਰੂਰ ਦੇਖੋ ਮੈਚ, ਕਿਉਂਕਿ ਮੈਚ ਬਹੁਤ ਟੌਪ ਦੇ ਹੋਣੇ ਨੇ। ਅਸਲ ਨਜ਼ਾਰਾ ਆਊਗਾ ਅੱਜ ਅੰਬੇ ਤੇ ਸ਼ੀਲੂ ਦੀ ਟੱਕਰ ਦੇਖਣ ਦਾ। ਤੁਹਾਨੂੰ ਪਤਾ ਹੀ ਹੈ, ਜਦੋਂ ਅੰਬਾ ਤੇ ਸ਼ੀਲੂ ਦੀ ਟੱਕਰ ਹੁੰਦੀ ਆ, ਪੂਰਾ ਖੜਕਾ ਦੜਕਾ ਹੁੰਦਾਗਾ। ਹਜੇ ਤੱਕ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।